ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਦੋਸਤੋ ਬਾਘਾ ਪੁਰਾਣਾ। ਇਸ ਘਰ ਦੇ ਵਿੱਚ ਵੀ ਬਾਈ ਵਪਾਰ ਦਾ ਕੰਮ ਕਰਦਾ ਹੈ, ਵਿਕਰੀ ਵਾਸਤੇ ਪਸ਼ੂ ਹੁੰਦੇ ਆ। ਇਸ ਘਰ ਦੇ ਵਿੱਚੋਂ ਇਹ ਆਪਣੀ ਦੂਜੀ ਵੀਡੀਓ ਹੋਊਗੀ। ਅੱਜ ਦੋਸਤੋ ਚਾਰ ਨਾਗ ਤੁਹਾਨੂੰ ਦਿਖਾਊਂਗਾ, ਚਾਰੇ ਟੋਟਲ ਇਹ ਕੱਟੀਆਂ ਹੋਣਗੀਆਂ, ਜਿਹਦੇ ਵਿੱਚ ਤਿੰਨ ਨਾਗ ਦੋਸਤੋ ਮੋਹਰਾ ਨਸਲ ਦੇ ਵਿੱਚ ਹੋਣਗੇ ਤੇ ਇੱਕ ਝੋਟੀ ਤੁਹਾਨੂੰ ਦਿਖਾਊਂਗਾ ਨੀਲੀ ਰਾਵੀ ਨਸਲ ਦੇ ਵਿੱਚ। ਨਾਗ ਦੋਸਤੋ ਸਾਫ ਸੁਥਰੇ ਹੋਣਗੇ ਤੇ ਬਾਕੀ ਗੱਲਬਾਤ ਬਾਈ ਨਾਲ ਵੀ ਕਰਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਾਗ ਤੁਹਾਨੂੰ ਪਸੰਦ ਆਵੇ ਉਹਦੀ ਪ੍ਰੋਪਰ ਤਸੱਲੀ ਕਰ ਲਿਓ ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਅਮਰਜੀਤ ਕਿਵੇਂ, ਠੀਕ ਆ ਬਾਈ?
ਵਧੀਆ ਵਧੀਆ, ਤੁਸੀਂ ਦੱਸੋ? ਤੇ ਪਿੱਛੇ ਜੇ ਪਸ਼ੂ ਪਾਏ ਸੀ ਆਪਾਂ ਤੇ ਵਹਿ ਗਏ ਝੋਟੀ ਝੋਟੀ?
ਹਾਂ ਬਾਈ, ਇਹ ਸ਼ਾਰਟ ਤੇ ਹੋ ਗਏ ਸੀਗੇ ਬਾਈ ਦੇ।
ਠੀਕ ਹੈ।
ਹਾਂਜੀ
ਤੇ ਮੰਨ ਕੇ ਚੱਲ ਵੀ ਅੱਜ ਵੀ ਚਾਰ ਨਾਗ ਹੈਗੇ ਆਪਣੇ ਕੋਲੇ।
ਹਾਂਜੀ
ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਜਿਹੜੀ ਇਹ ਕੱਟੀ ਖੜੀ ਆ ਮੁਰ੍ਹਾ ਨਸਲ ਦੇ ਵਿੱਚ, ਕੀ ਡਿਟੇਲ ਹੈ ਇਹਦੀ?
ਹਾਂਜੀ। ਇਹ ਡੇਢ ਕੁ ਸਾਲ ਦੀ ਹੈ ਜੀ, ਇਹ ਸਰਕਾਰੀ ਸੀਮਨ ਦੀ ਹੈ।
ਅੱਛਾ, ਸਰਕਾਰੀ ਸੀਮਨ ਦੀ।
ਹਾਂਜੀ,
ਠੀਕ ਹੈ। ਡੇਢ ਕੁ ਸਾਲ ਦੋਸਤੋ ਉਮਰ, ਮਗਰੋਂ ਪੁੜੇ ਪਾੜੇ ਦੇਖੋ ਬਿਲਕੁਲ ਚੱਕਮਿਆਂ ਦੀ ਹੈ। ਥਣ ਦੋਸਤੋ ਵਧੀਆ, ਚਾਰ ਨਿਖੜ ਵੀ ਹੋਣਗੇ, ਸੋਹਣੇ ਢਾਂਚੇ ਦੀ ਹੈ, ਚੰਗਾ ਕੱਦ ਕਾਠ ਕਰਨ ਵਾਲੀ ਹੈ। ਠੀਕ ਹੈ, ਤੇ ਸਰਕਾਰੀ ਸੀਮਨ ਦੀ ਹੈ ਇਹ। ਪਹਿਲੇ ਨੰਬਰ ਤੇ ਦਿਖਾਈ ਆ ਦੋਸਤੋ, ਉਮਰੋਂ ਡੇਢ ਸਾਲ ਹੈ। ਤੇ ਰੇਟ ਬਈ ਇਹਨਾਂ ਦੇ
ਇਹ ਫੋਨ ਤੇ ਹੀ ਹੈ ਰੇਟ ਬਾਈ।
ਸਾਰੀਆਂ ਦੇ?
ਹਾਂ, ਸਾਰੀਆਂ ਦੇ।
ਅੱਛਾ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ।
ਹਾਂ
ਪਹਿਲੇ ਨੰਬਰ ਤੇ ਦਿਖਾਈ ਹੈ ਮੁਰ੍ਹਾ ਨਸਲ ਦੀ। ਇਸ ਤੋਂ ਇਲਾਵਾ ਦੂਜੇ ਨੰਬਰ ਤੇ ਜਿਹੜੀ ਬਾਈ ਕੱਟੀ ਖੜੀ ਹੈ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਇਹ ਵੀ ਡੇਢ ਕੁ ਸਾਲ ਦੀ ਹੈ ਬਾਈ, ਤੇ ਇਹ ਹੈਗੀ ਅਲਬਖਸ਼ ਦੀ ਹੈ ਇਹ।
ਅੱਛਾ ਅੱਛਾ, ਅਲਬਾਕਸ ਝੋਟੇ ਦੀ ਹੈ।
ਹਾਂਜੀ,
ਠੀਕ ਹੈ ਦੋਸਤੋ, ਕੱਟੀ ਇਹ ਵੀ ਸਾਫ ਸੁਥਰੀ ਹੈ, ਚੰਗੇ ਢਾਂਚੇ ਦੇ ਵਿੱਚ ਹੈ, ਸੋਹਣਾ ਕੱਦ ਕਾਠ ਹੈ ਇਹਦਾ। ਠੀਕ ਹੈ, ਤੇ ਇਹਦੇ ਇਹ ਪੱਟਾ ਪੁੱਟਾਂ ਦੇ ਤੇ ਕੀ ਹੋਇਆ?
ਇਹ ਯਾਰ ਪਤਾ ਨਹੀਂ, ਇਹ ਬਾਥਰੂਮ ਵਗੈਰਾ ਦਾ ਹੀ ਹੋਣਾ ਕੋਈ ਦਾਗ ਦੂਗਾ।
ਅੱਛਾ ਠੀਕ ਹੈ ਦੋਸਤੋ, ਪੁੜੇ ਪਾੜੇ ਦੇਖੋ ਤੇ ਬਾਈ ਕਹਿੰਦਾ ਵੀ ਅਲਬਾਕਸ ਝੋਟੇ ਦੀ ਇਹ ਆਪ ਹੈ।
ਹਾਂ,
ਠੀਕ ਹੈ, ਸੋਹਣੀ ਮਾਰਕਿੰਗ ਦੇ ਵਿੱਚ ਆ ਤੇ ਸੋਹਣੇ ਢਾਂਚੇ ਦੇ ਵਿੱਚ ਆ। ਉਮਰੋਂ ਕਿੰਨੀ ਹੋਣੀ ਹੈ ਬਾਈ ਇਹ?
ਇਹ ਡੇਢ ਕੁ ਸਾਲ ਦੇ ਲਗਭਗ ਹੈਗੀ ਆ ਬਾਈ, ਜਾਂ ਤਾਂ ਪੰਦਰਾਂ ਵੀਹ ਦਿਨ ਉੱਤੇ ਹੋਣਗੇ ਜਾਂ ਥੱਲੇ ਹੋਣਗੇ।
ਹਾਂ ਠੀਕ ਹੈ ਦੋਸਤੋ, ਤਕਰੀਬਨ ਡੇਢ ਕੁ ਸਾਲ ਦੇ ਘੇਰ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਸ ਕੱਟੀ ਦਾ।
ਹਾਂ
ਠੀਕ ਹੈ, ਸੋਹਣੇ ਢਾਂਚੇ ਦੇ ਵਿੱਚ ਆ ਤੇ ਤੁਹਾਨੂੰ ਪਸੰਦ ਆਊਗੀ। ਥਣ ਦੋਸਤੋ ਵਧੀਆ ਚਾਰ ਨਿਖੜਵੇਂ ਹੋਣਗੇ, ਵੈਸੇ ਤੁਹਾਨੂੰ ਦਿਖਾ ਦਿੰਦਾ, ਥੋੜੀ ਜਿਹੀ ਕੈਮਰੇ ਤੋਂ ਡਰਦੀ ਹੈ ਤੇ ਥਣ ਵੈਸੇ ਦਿਖਾ ਦਿੰਦਾ ਤੁਹਾਨੂੰ। ਥਣ ਵਧੀਆ ਦੋਸਤੋ ਚਾਰ ਹੋਣਗੇ, ਨਿਖੜਵੇਂ ਹੋਣਗੇ ਜੀ। ਥਣ ਝੋਲੀ ਵੀ ਚੰਗੀ ਹੈ, ਮਾਰਕਿੰਗ ਪ੍ਰੋਪਰ ਸਾਰੀ ਪੂਰੀ ਕਰਦੀ ਹੈ। ਇਹ ਤਕਰੀਬਨ ਦੂਜੇ ਕ ਨੰਬਰ ਵਾਲੀ ਕੱਟੀ ਹੈ, ਡੇਢ ਕੁ ਸਾਲ ਦੇ ਘੇਰ ਦੇ ਵਿੱਚ ਉਮਰ ਹੈ, ਬਾਕੀ ਚੰਗੇ ਸੀਮਨ ਦੀ ਹੈ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਸ ਤੋਂ ਇਲਾਵਾ ਬਾਈ ਜਿਹੜੀ ਤੀਜੇ ਨੰਬਰ ਤੇ ਕੱਟੀ ਖੜੀ ਆ ਆਪਣੇ ਕੋਲ।
ਹਾਂ, ਇਹ ਬਾਈ ਹੈਗੀ ਤੇਰਾਂ ਚੌਦਾਂ ਮਹੀਨਿਆਂ ਦੀ ਕੱਟੀ, ਇਹ ਵੀ ਬਹੁਤ ਚੰਗੀ ਹੈ।
ਅੱਛਾ ਠੀਕ ਹੈ, ਮੂੰਹ ਮਾਂ ਦੀ ਦੇਖੋ ਦੋਸਤੋ, ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਜੀ।
ਹਾਂ,
ਆ ਲਓ ਦੋਸਤੋ, ਫੇਸ ਕੁਆਲਿਟੀ ਚੰਗੀ ਹੈ। ਤੇ ਇਹ ਕਿੰਨੇ ਟਾਈਮ ਦੀ ਬਾਈ?
ਇਹ ਤੇਰਾਂ ਚੌਦਾਂ ਮਹੀਨਿਆਂ ਦੀ ਹੈ ਬਾਈ।
ਅੱਛਾ, ਤੇਰਾਂ ਚੌਦਾਂ ਮਹੀਨੇ।
ਹਾਂ, ਦਾਰੇ ਦੀ ਹੈ ਇਹ, ਦਾਰੇ ਦੀ ਧੀ ਹੈ।
ਅੱਛਾ ਦੋਸਤੋ, ਚੰਗੇ ਝੋਟੇ ਦੀ ਹੈ ਇਹ ਧੀ।
ਹਾਂਜੀ,
ਠੀਕ ਹੈ, ਬਾਕੀ ਸਰੀਰ ਦੀ ਬਣਾਵਟ ਸੋਹਣੀ ਹੈ, ਤੁਹਾਨੂੰ ਚੈੱਕ ਕਰਾਉਣਾ ਮੈਂ। ਪੁੜੇ ਪਾੜੇ ਦੇਖੋ, ਬਿਲਕੁਲ ਚੱਕਵਿਆਂ ਦੀ ਹੋਊਗੀ ਤੇ ਥਣ ਝੋਲੀ ਵੀ ਚੰਗੀ ਹੈ।
ਵਧੀਆ ਚਾਰ ਥਣ ਹੋਣਗੇ ਨਿਖੜਵੇ। ਇਹ ਤੀਜੇ ਨੰਬਰ ਵਾਲੀ ਦੋਸਤੋ ਦਿਖਾ ਰਿਹਾ। ਬਾਈ ਕਹਿੰਦਾ ਵੀ ਦਾਰੇ ਬੁੱਲ ਦੀ ਆਪ ਹੈ ਇਹ, ਠੀਕ ਹੈ। ਤੇ ਉਮਰੋਂ ਬਾਈ ਸਾਲ ਦੇ ਘੇਰ ਚ ਹੈ, ਤੇਰਾਂ ਚੌਦਾਂ ਮਹੀਨੇ ਉਮਰ।
ਨਹੀਂ, ਤੇਰਾਂ ਚੌਦਾਂ ਮਹੀਨਿਆਂ ਦੀ ਹੋਊ ਬਾਈ ਇਹ। ਹਾਂ,
ਬਾਕੀ ਪੁੜੇ ਪੜੇ ਬਿਲਕੁਲ ਚੱਕਵੇਂ ਦੀ। ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੀਜੇ ਨੰਬਰ ਵਾਲੀ ਕੱਟੀ ਦਿਖਾਈ ਹੈ, ਸਾਫ ਸੁਥਰੀ ਹੈ। ਅੱਛਾ, ਜਿਹੜੀ ਬਾਈ ਐਂਡ ਤੇ ਕੱਟੀ ਖੜੀ ਹੈ ਛੋਟੀ,
ਇਹ ਹੋਊਗੀ ਬਾਈ ਦਸ ਕੁ ਮਹੀਨੇ ਦੀ।
ਦਸਾਂ ਕੁ ਮਹੀਨਿਆਂ ਦੀ ਹੈ।
ਹਾਂ,
ਅੱਛਾ, ਇਹ ਕਿਹੜੇ ਸੀਮਨ ਸੂਮਨ ਦੀ ਹੈ?
ਇਹ ਤਾਂ ਪਿੰਡੋਂ ਲਈ, ਇਹਦਾ ਨਹੀਂ ਪਤਾ ਬਾਈ ਆਪਾਂ ਨੂੰ ਹਨਾ।
ਅੱਛਾ, ਠੀਕ ਹੈ।
ਹਾਂ
ਦੋਸਤੋ ਥਣ ਵਧੀਆ, ਚਾਰ ਨਿਖੜਵੇ ਹੋਣਗੇ, ਫੇਸ ਕੁਆਲਿਟੀ ਚੰਗੀ ਹੈ ਜੀ, ਠੀਕ ਹੈ। ਤੇ ਬਾਈ ਕਹਿੰਦਾ ਵੀ ਇਹਦਾ ਨਹੀਂ ਪ੍ਰੋਪਰ ਪਤਾ ਵੀ ਇਹ ਕਿਹੜੇ ਸੀਮਨ ਦੀ ਹੈ। ਜਿੰਨਾ ਜਿੰਨਾ ਦਾ ਪਤਾ ਸੀਗਾ ਉਹ ਤੁਹਾਨੂੰ ਉਹ ਦੱਸਤਾ ਵੀ ਇਹ ਝੋਟੀਆਂ ਕਿਹੜੇ ਕਿਹੜੇ ਸੀਮਨ ਦੀਆਂ। ਬਾਕੀ ਕੋਈ ਵੀ ਨਗ ਪਸੰਦ ਆਵੇ ਪ੍ਰੋਪਰ ਤਸੱਲੀ ਕਰ ਲਿਓ। ਰੇਟ ਸਾਰੇ ਨਗਾਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇੱਕ ਤੋਂ ਲੈ ਕੇ ਚਾਰ ਨੰਬਰ ਤੱਕ ਤੁਹਾਨੂੰ ਇਹ ਨਗ ਦਿਖਾਤੇ ਆ। ਥਣਾ ਥੁਣਾ ਦੇ ਸਾਰੇ ਨਗ ਹੀ ਸਾਫ ਸੁਥਰੇ ਹੋਣਗੇ, ਠੀਕ ਹੈ। ਤੇ ਰੇਟ ਬਈ ਜਾਇਜ਼ ਹੀ ਹੋਣਗੇ ਨਗ?
ਹਾਂ, ਜੈ ਜੀ ਹੋਣਗੇ ਬਾਈ।
ਅੱਛਾ ਦੋਸਤੋ, ਰੇਟ ਜਾਇਜ਼ ਹੋਣਗੇ, ਕੋਈ ਵੀ ਨਗ ਪਸੰਦ ਆਵੇ ਖਰੀਦ ਲਿਓ।
ਹਾਂਜੀ।
ਨੰਬਰ ਬਾਈ ਦਾ ਸਕਰੀਨ ਤੇ ਹੈ।